ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਬਟਾਲਾ ਤੋਂ, ਜਿੱਥੇ ਇੱਕ ਘਰ ਦੀ ਬੀਤੀ ਰਾਤ ਨੂੰ ਛੱਤ ਡਿੱਗੀ ਹੈ। ਤੁਹਾਨੂੰ ਦੱਸ ਦਈਏ ਕਿ ਛੱਤ ਡਿੱਗਣ ਦੇ ਨਾਲ ਕਾਫੀ ਵਿਅਕਤੀ ਜ਼ਖਮੀ ਹੋਏ ਹਨ। ਉੱਥੇ ਹੀ ਘਰ ਵਾਲਾ, ਜੋ ਕਿ ਪਹਿਲਾਂ ਹੀ 2 ਸਾਲ ਤੋਂ ਮੰਜੇ ਤੇ ਪਿਆ ਸੀ, ਘਰ ਦੀ ਛੱਤ ਡਿੱਗਣ ਦੇ ਨਾਲ ਡੰਗਰਾਂ ਦੇ ਲਈ ਜਿਹੜਾ ਕਮਰਾ ਬਣਾਇਆ ਹੋਇਆ ਸੀ, ਉੱਥੇ ਪਰਿਵਾਰ ਹੁਣ ਰਹਿਣ ਦੇ ਲਈ ਮਜਬੂਰ ਹੋਇਆ ਪਿਆ ਹੈ। ਇਹ ਪਰਿਵਾਰ ਇੰਨਾ ਗਰੀਬ ਹੈ ਕਿ ਇਸ ਦੀਆਂ ਪੰਜ ਧੀਆਂ ਹਨ। ਹੁਣ ਪਰਿਵਾਰ ਦੇ ਵੱਲੋਂ ਸਰਕਾਰਾਂ ਅਤੇ ਸਮਾਜਿਕ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾਈ ਗਈ ਹੈ ਕਿ ਕੋਈ ਉਹਨਾਂ ਦੀ ਮਦਦ ਕਰੇ, ਜਿਸ ਦੇ ਲਈ ਉਹਨਾਂ ਨੇ ਆਪਣਾ ਨੰਬਰ ਵੀ ਦਿੱਤਾ ਹੈ।
ਆਪਣਾ ਔਰ ਕੀ ਕੀ ਪ੍ਰੋਬਲਮ ਆ ਰਹੀ ਹੈ?
ਸਰ, ਮੇਰਾ ਨਾਮ ਰਮੇਸ਼ ਲਾਲ ਹੈ। ਮੈਨੂੰ ਹੁਣ ਲੱਤਾਂ ਦੀ ਪ੍ਰੋਬਲਮ ਹੈ ਜੀ, ਲੱਤਾਂ ਨਹੀਂ ਚੱਲ ਰਹੀਆਂ, ਸਰੀਰ ਜਿਹੜਾ ਸਾਂਭਦੀਆਂ ਨਹੀਂ ਲੱਤਾਂ। ਇਹੋ ਪ੍ਰੋਬਲਮ ਹੈ ਮੈਨੂੰ, ਹੋਰ ਕੋਈ।
ਹੋਰ ਕੀ ਪ੍ਰੋਬਲਮ ਹੈ ਔਰ ਕਿੱਦਾਂ ਦੀ ਹੈ?
ਪਹਿਲੇ ਸਰ ਟੀਬੀ ਹੋਈ ਸੀ। ਟੀਬੀ ਤੋਂ ਬਾਅਦ ਅਟੈਕ ਹੋ ਗਿਆ। ਅਟੈਕ ਦੇ ਨਾਲ ਮੇਰੀਆਂ ਲੱਤਾਂ ਜਿਹੜੀਆਂ ਇਹੋ ਹੀ ਨਹੀਂ ਚੱਲਦੀਆਂ ਜੀ ਹੁਣ।
ਕੀ ਕਰਦੇ ਸੀ ਬਿਮਾਰੀ ਤੋਂ ਪਹਿਲੇ ਔਰ ਕਿੰਨਾ ਕੁ ਕਮਾ ਲੈਂਦੇ ਸੀ?
300-400 ਰੁਪਇਆ ਬਣ ਜਾਂਦਾ ਸੀ। ਦਰਜੀਆਂ ਦਾ ਕੰਮ ਮੈਂ ਕਰਦਾ ਸੀ। ਉਹਦੇ ਨਾਲ ਗੁਜ਼ਾਰਾ ਚਲੋ ਚੱਲਦਾ ਸੀ, ਵਧੀਆ ਸੀ। ਤੇ ਹੁਣ ਬਿਮਾਰੀ ਦੇ ਕਰਕੇ ਵਿਹਲੇ 2 ਸਾਲ ਹੋ ਗਏ।
ਛੱਤ ਕਿਦੋਂ ਡਿੱਗੀ ਸੀ ਔਰ ਕਿੰਨਾ ਕੁ ਸਮਾਨ ਖਰਾਬ ਹੋਇਆ?
7 ਸਾਲ ਹੋ ਗਏ ਜੀ ਡਿੱਗੀ ਨੂੰ। ਸਮਾਨ ਕਾਫੀ ਜਿਹੜਾ ਸੀ ਖਰਾਬ ਹੋ ਗਿਆ।
ਦਵਾਈ ਕਿੱਥੋਂ ਚੱਲ ਰਹੀ ਹੈ ਹੁਣ?
ਦਵਾਈ ਹੁਣ ਸਰ ਕਿਤੋਂ ਨਹੀਂ ਚੱਲ ਰਹੀ, ਦਵਾਈ ਬੰਦ ਹੈ ਪੈਸੇ ਦੇ ਕਰਕੇ।
ਕੀ ਅਪੀਲ ਕਰਦੇ ਹੋ ਸਮਾਜ ਸੇਵੀਆਂ ਨੂੰ? ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮੈਂ ਚਾਹੁੰਦਾ ਮੈਂ ਸਰ ਚਾਹੁੰਦਾ ਕਿ ਮੈਨੂੰ ਦਵਾਈ ਚੰਗੀ ਕਿਤੇ ਹਸਪਤਾਲੋਂ ਮਿਲ ਜੇ, ਫਿਰ ਮੈਂ ਠੀਕ ਹੋ ਜਾਂ, ਫਿਰ ਮੈਂ ਆਪਣੀ ਕਮਾਈ ਕਰਕੇ ਬੱਚੇ ਪਾਲਾਂ।
ਚੰਗੇ ਤਰੀਕੇ ਨਾਲ ਪਾਲੋ।
ਚੰਗੇ ਤਰੀਕੇ ਨਾਲ ਬੱਚੇ ਪਾਲਾਂ।
ਦੱਸਿਓ ਔਰ ਕੀ ਪ੍ਰੋਬਲਮ ਹੈ ਔਰ ਕੀ ਕੀ ਚੱਲ ਰਿਹਾ ਇਸ ਵੇਲੇ ਇਲਾਜ ਇਹਨਾਂ ਦਾ?
ਮੇਰਾ ਨਾਮ ਸ਼ਿਵਾਨੀ ਔਰ ਮੈਂ ਪ੍ਰਾਈਵੇਟ ਸਕੂਲ ਵਿੱਚ ਪੀਅਨ ਦਾ ਕੰਮ ਕਰ ਰਹੀ ਹਾਂ। ਹੋਰ ਮੇਰਾ ਘਰ ਵਾਲਾ ਠੀਕ ਨਹੀਂ ਹੈਗਾ।
ਕੀ ਹੋਇਆ ਉਹਨਾਂ ਨੂੰ?
ਉਹਨਾਂ ਨੂੰ ਪਹਿਲੇ ਟੀਬੀ ਹੋਈ ਸੀ, ਫਿਰ ਉਹਨਾਂ ਨੂੰ ਅਟੈਕ ਹੋ ਗਿਆ। ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ ਹੈ।
ਤੇ ਛੱਤ ਦਾ ਕੀ, ਕਿੱਦਾਂ ਡਿੱਗੀ?
ਹਾਂਜੀ। ਫਿਰ ਸਾਡੀ ਛੱਤ ਡਿੱਗ ਗਈ। ਛੱਤ ਡਿੱਗਣ ਕਰਕੇ ਅਸੀਂ ਡੰਗਰਾਂ ਵਾਲੇ ਕਮਰੇ ਵਿੱਚ ਰਹਿ ਰਹੇ ਹਾਂ। ਡੰਗਰ ਵੀ ਹੈਗੇ ਸੀ, ਜਦੋਂ ਮਤਲਬ ਕਿ ਇਹ ਬਿਮਾਰ ਹੋ ਗਏ, ਫਿਰ ਉਹ ਵੇਚ ਕੇ ਇਹਨਾਂ ਦਾ ਇਲਾਜ ਕਰਾਇਆ ਥੋੜ੍ਹਾ ਬਹੁਤਾ। ਫਿਰ ਬਸ ਹੁਣ।
ਛੱਤ ਡਿੱਗਣ ਨਾਲ ਕਿੰਨਾ ਕੁ ਨੁਕਸਾਨ ਹੋਇਆ ਸੀ?
ਛੱਤ ਡਿੱਗਣ ਨਾਲ ਬੈੱਡ ਬੁੱਡ ਟੁੱਟ ਗਏ, ਮੰਜੇ ਸੀ, ਫਿਰ ਹੋਰ ਅਲਮਾਰੀ, ਸਾਰਾ ਕੁਛ ਥੱਲੇ ਆ ਗਿਆ। ਇੱਕ ਪੇਟੀ ਟੁੱਟ ਗਈ।
ਹਸਬੈਂਡ ਨੂੰ ਤੁਹਾਡੇ ਨੂੰ ਕੀ ਕੀ ਪ੍ਰੋਬਲਮ ਹੈ?
ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ।
ਲੱਤਾਂ ਦੀ ਕੀ ਪ੍ਰੋਬਲਮ ਹੈ?
ਲੱਤਾਂ ਚੱਲਦੀਆਂ ਨਹੀਂ, ਭਾਰ ਨਹੀਂ ਪੈਂਦਾ ਲੱਤਾਂ ਤੇ।
ਕਿੱਥੋਂ ਇਲਾਜ ਚੱਲ ਰਿਹਾ ਔਰ ਕਿੱਦਾਂ ਇਲਾਜ ਚੱਲ ਰਿਹਾ?
ਪਹਿਲੇ ਇਹਨਾਂ ਦਾ ਅੰਮ੍ਰਿਤਸਰੋਂ ਚੱਲਦਾ ਸੀ। ਫਿਰ ਹੁਣ ਬਸ ਹੁਣ ਕਿਤੋਂ ਨਹੀਂ ਚੱਲ ਰਿਹਾ। ਹੁਣ ਅਸੀਂ ਮਾੜੇ ਮੋਟੇ ਡਾਕਟਰਾਂ ਕੋਲ ਲੈ ਕੇ ਦਵਾਈ ਦੇ ਦਿੰਦੇ ਹਾਂ ਜਦੋਂ ਕਿਤੇ ਤਨਖਾਹ ਤਨਖੂਹ ਪੈ ਜੇ ਤੇ।
ਪਰਿਵਾਰ ਬਾਰੇ ਦੱਸੋ, ਪਰਿਵਾਰ ਚ ਕੌਣ ਕੌਣ ਹੈ ਔਰ ਕੀ ਕੀ ਕਰ ਰਹੇ ਹੈ?
ਪਰਿਵਾਰ 'ਚ ਇੱਕ ਬੇਟੀ, ਦੋ ਬੇਟੀਆਂ, ਇੱਕ ਬੇਟਾ। ਹੋਰ ਵੱਡੀ ਨੇ ਪਲੱਸ 2 ਕਰ ਲਈ ਆ, ਛੋਟੇ ਆ ਜਿਹੜੇ ਉਹ ਇੱਕ ਅੱਠਵੀਂ 'ਚ ਪੜ੍ਹਦੀ ਆ, ਇੱਕ ਸੱਤਵੀਂ 'ਚ ਪੜ੍ਹਦਾ ਮੁੰਡਾ।
ਕੀ ਕੀ ਕਰ ਰਹੇ ਹੈ? ਵੱਡੀ ਨੂੰ ਪੜ੍ਹਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂ, ਕੀਤੀ ਸਰ, ਕੋਸ਼ਿਸ਼ ਕੀਤੀ, ਪੈਸੇ ਕਰਕੇ ਫੇਰ ਉਹ ਵੀ ਰਹਿ ਗਈ। ਪੜ੍ਹਨਾ ਤੇ ਚਾਹੁੰਦੀ ਆ, ਪਰ ਹੁਣ ਕਰੀਏ ਕੀ ਅਸੀਂ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ, ਫਿਰ ਪੜ੍ਹਾਉਣ 'ਚ ਵੀ ਪੈਸਾ ਧੇਲਾ ਚਾਹੀਦਾ, ਇਸ ਕਰਕੇ।
Aone punjabi tv ਲਈ ਬਟਾਲਾ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।